ਪਰਮੇਸ਼ਵਰ ਨੇ ਅੰਬਰ ਨੂੰ ਬਣਾਇਆ ਅਤੇ ਅੰਬਰ ਦੇ ਹੇਠਲੇ ਪਾਣੀਆਂ ਨੂੰ ਅੰਬਰ ਦੇ ਉੱਪਰਲੇ ਪਾਣੀਆਂ ਤੋਂ ਵੱਖਰਾ ਕੀਤਾ ਅਤੇ ਉਵੇਂ ਹੀ ਹੋ ਗਿਆ।
ਹਾਲੇਲੂਇਆ। ਲਿਖਿਆ, ਪਰਮੇਸ਼ਵਰ ਨੇ ਜਿਵੇਂ ਜੋ ਕੀਤਾ ਉਵੇਂ ਹੀ। ਪਰਮੇਸ਼ਵਰ ਨੇ ਹੁਕਮ ਦੇ ਨਾਲ ਚਾਨਣ ਨੂੰ ਬਣਾਇਆ, ਹੁਕਮ ਦੇ ਨਾਲ ਸਵੇਰ ਬਣਾਈ, ਹੁਕਮ ਨਾਲ ਰਾਤ ਬਣਾਈ, ਹੁਕਮ ਨਾਲ ਦਿਨ ਬਣਾਇਆ। ਅੱਜ ਅਸੀਂ ਇਸ ਗੱਲ ਦੇ ਉੱਤੇ ਵਿਚਾਰ ਕਰਨਾ, ਅਮਲ ਕਰਨਾ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਸਿਖਾਉਂਦਾ ਹੈ, ਪਰਮੇਸ਼ਵਰ ਦਾ ਕਲਾਮ ਸਾਨੂੰ ਕੀ ਆਖਦਾ ਹੈ। ਜਦੋਂ ਅਸੀਂ ਪਰਮੇਸ਼ਵਰ ਦੀ ਬਾਣੀ ਨੂੰ ਪੜ੍ਹਦੇ ਹਾਂ ਤੇ ਇਹ ਦਿਨ ਜਿਹੜੇ ਸਾਨੂੰ ਮਿਲਦੇ ਨੇ ਨਾ, ਇਹ ਜਿਹੜੇ ਸਾਲ ਮਿਲਦੇ ਨੇ, ਇਹ ਪਰਮੇਸ਼ਵਰ ਦੀ ਦੇਣ ਹੈ। ਪਰਮੇਸ਼ਵਰ ਦੀ ਕਿਰਪਾ ਦੇ ਦੁਆਰਾ ਇਹ ਦਿਨਾਂ ਨੂੰ, ਇਹ ਸਾਲਾਂ ਨੂੰ ਜਾ ਕੇ ਪੱਬਾਂ ਦੇ ਵਿੱਚ, ਜਾ ਕੇ ਰੈਸਟੋਰੈਂਟ ਹੋਟਲਾਂ 'ਚ ਜਾ ਕੇ ਦਿਨ ਨਹੀਂ ਮਨਾਏ ਜਾਂਦੇ, ਕਿਉਂਕਿ ਇਹ ਉਹਨਾਂ ਦੀ ਦੇਣ ਨਹੀਂ, ਇਹ ਪਰਮੇਸ਼ਵਰ ਦੀ ਦੇਣ ਹੈ। ਇਹਨਾਂ ਨੂੰ ਦਿਨਾਂ ਨੂੰ ਮਨਾਉਣ ਦੇ ਲਈ, ਧੰਨਵਾਦ ਕਰਨ ਦੇ ਲਈ, ਸ਼ੁਕਰਗੁਜ਼ਾਰੀ ਕਰਨ ਦੇ ਲਈ ਪਰਮੇਸ਼ਵਰ ਦੇ ਘਰ ਦੇ ਵਿੱਚ ਆਉਣਾ ਜ਼ਰੂਰੀ ਹੈ। ਕਿਉਂਕਿ ਪਰਮੇਸ਼ਵਰ ਨੇ, ਜਦੋਂ ਅਸੀਂ ਇਹ ਸਮਝ ਲਵਾਂਗੇ ਕਿ ਇਹ ਦਿਨ ਪਰਮੇਸ਼ਵਰ ਨੇ ਬਣਾਇਆ, ਇਹ ਦਿਨ ਪਰਮੇਸ਼ਵਰ ਨੇ ਦਿੱਤਾ, ਤੇ ਸਾਨੂੰ ਪਰਮੇਸ਼ਵਰ ਦਾ ਧੰਨਵਾਦ ਕਰਨ ਦੀ ਲੋੜ ਹੈ, ਪਰਮੇਸ਼ਵਰ ਦੇ ਘਰ ਵਿੱਚ ਆਉਣ ਦੀ ਲੋੜ ਹੈ, ਪਰਮੇਸ਼ਵਰ ਦੀ ਹਜ਼ੂਰੀ 'ਚ ਆਉਣ ਦੀ ਲੋੜ ਹੈ, ਪਰਮੇਸ਼ਵਰ ਦੇ ਫਾਟਕਾਂ ਦੇ ਅੰਦਰ ਆਉਣ ਦੀ ਲੋੜ ਹੈ। ਅੱਜ ਇਨਸਾਨ ਨਵਾਂ ਸਾਲ ਚੜ੍ਹਦਾ ਜੀ, ਨਵੇਂ ਸਾਲ ਤੇ ਪਾਰਟੀ ਕਰਾਂਗੇ ਜੀ, ਨਵੇਂ ਸਾਲ ਤੇ ਅਸੀਂ ਹੁੱਲੜਬਾਜੀ ਕਰਾਂਗੇ, ਨਵੇਂ ਸਾਲ ਤੇ ਅਸੀਂ ਉਸ ਮਾਲ ਦੇ ਵਿੱਚ ਘੁੰਮਾਂਗੇ, ਉਸ ਪਾਰਕ 'ਚ ਘੁੰਮਾਂਗੇ, ਉਸ ਜਗ੍ਹਾ ਤੇ ਘੁੰਮਾਂਗੇ। ਪਰ ਗਿਆਨ ਦੀ ਕਮੀ ਦੇ ਕਾਰਨ, ਕਹਿੰਦਾ ਗਿਆਨ ਦੀ ਕਮੀ ਦੇ ਕਾਰਨ ਇਨਸਾਨ ਨਾਸ਼ ਹੋ ਰਿਹਾ ਹੈ। ਗਿਆਨ ਦੀ ਕਮੀ ਦੇ ਕਾਰਨ ਇਨਸਾਨ ਨਾਸ਼ ਵਾਲੇ ਰਸਤੇ ਤੇ ਚੱਲ ਰਿਹਾ ਹੈ। ਅੱਜ ਇਸ ਗੱਲ ਦੇ ਉੱਤੇ ਜਿਨ੍ਹਾਂ ਨੂੰ ਗਿਆਨ ਹੈ, ਜਿਨ੍ਹਾਂ ਨੂੰ ਤਾਲੀਮ ਹੈ, ਜਿਨ੍ਹਾਂ ਦੇ ਅੰਦਰ ਰੱਬ ਦਾ ਡਰ ਹੈ, ਜਿਨ੍ਹਾਂ ਦੇ ਅੰਦਰ ਪਰਮੇਸ਼ਵਰ ਦਾ ਭੈ ਆ, ਉਹ ਜਾਣਦੇ ਨੇ ਕਿ ਅੱਜ ਦਾ ਦਿਨ ਪਰਮੇਸ਼ਵਰ ਨੇ ਬਣਾਇਆ ਔਰ ਅੱਜ ਦੇ ਦਿਨ ਮੈਨੂੰ ਆਪਣੇ ਕੰਮਾਂ ਨੂੰ ਛੱਡ ਕੇ ਪਰਮੇਸ਼ਵਰ ਦੇ ਘਰ ਵਿੱਚ ਜਾਣ ਦੀ ਕੀ ਹੈ, ਘਰ ਵਿੱਚ ਜਾਣ ਦੀ ਜ਼ਰੂਰਤ ਹੈ, ਘਰ ਵਿੱਚ ਜਾਣ ਦੀ ਲੋੜ ਹੈ। ਪਰਮੇਸ਼ਵਰ ਨੇ ਆਕਾਸ਼ ਬਣਾਇਆ, ਲਿਖਿਆ ਉਹਨੇ ਆਕਾਸ਼ ਬਣਾਇਆ, ਧਰਤੀ ਬਣਾਈ, ਉਹਨੇ ਸਵੇਰ ਬਣਾਈ, ਉਹਨੇ ਸ਼ਾਮ ਬਣਾਈ, ਉਹਨੇ ਦਿਨ ਬਣਾਇਆ, ਉਹਨੇ ਰਾਤ ਬਣਾਈ, ਉਹਨੇ ਪਾਣੀ ਬਣਾਇਆ ਤੇ ਉਹਨੇ ਅੰਬਰ ਬਣਾਏ। ਅੱਜ ਅਸੀਂ ਨਵਾਂ ਸਾਲ ਮਨਾ ਰਹੇ ਹਾਂ, ਇਹ ਵੀ ਪਰਮੇਸ਼ਵਰ ਨੇ ਬਣਾਇਆ। ਯਿਸੂ ਮਸੀਹ ਦੇ ਕਲਾਮ ਨੂੰ ਜਦ ਅਸੀਂ ਪੜ੍ਹਦੇ ਹਾਂ, ਜਦੋਂ ਅਸੀਂ ਉਹਦੇ ਵਚਨ ਨੂੰ ਪੜ੍ਹਦੇ ਹਾਂ ਤੇ ਯਿਸੂ ਮਸੀਹ ਦੇ ਜਨਮ ਤੋਂ ਹੀ ਇਹ ਸੰਨ ਕੀ ਹੋਇਆ? ਮੈਂ ਪਿਛਲੇ ਸੰਡੇ ਵੀ ਇਸ ਗੱਲ ਨੂੰ ਜ਼ਾਹਿਰ ਕਰ ਰਿਹਾ ਸੀਗਾ ਕਿ ਯਿਸੂ ਮਸੀਹ ਦੇ ਜਨਮ ਤੋਂ ਸੰਨ ਸ਼ੁਰੂ ਹੋਇਆ ਹੈ। ਯਿਸੂ ਮਸੀਹ ਦੀ ਮਹਿਮਾ ਕਰ ਰਹੇ ਹਾਂ। ਜਦੋਂ ਯਿਸੂ ਮਸੀਹ ਨੂੰ 8 ਦਿਨ ਬਾਅਦ ਖੁਦਾ ਦੇ ਘਰ 'ਚ ਲੈ ਕੇ ਆਏ ਤੇ ਉਸੇ ਦਿਨ ਤੋਂ ਕੀ ਹੋਇਆ? ਸੰਨ ਸ਼ੁਰੂ ਹੋਇਆ। ਯਿਸੂ ਮਸੀਹ ਤੋਂ ਪਹਿਲਾਂ ਸੰਨ ਨਹੀਂ ਸੀ ਚੱਲਦੇ। ਉਦੋਂ AD ਚੱਲਦੇ ਸਨ, BC ਚੱਲਦੇ ਸਨ। ਔਰ ਜਿੱਦਣ ਯਿਸੂ ਮਸੀਹ ਪੈਦਾ ਹੋਇਆ, ਪੈਦਾ ਹੋਣ ਤੋਂ ਬਾਅਦ ਜਦ ਉਹਨੂੰ ਹੈਕਲ 'ਚ ਲੈ ਕੇ ਆਂਦਾ ਔਰ ਉਸ ਦਿਨ ਤੋਂ ਇਹ ਸੰਨ ਸ਼ੁਰੂ ਹੋਇਆ। ਉਸ ਦਿਨ ਤੋਂ ਅੱਜ ਤੱਕ 2025 ਸਾਲ ਹੋ ਗਏ ਯਿਸੂ ਮਸੀਹ ਨੂੰ ਇਸ ਧਰਤੀ ਤੇ ਪੈਦਾ ਹੋਏ। ਅਗਰ ਕੋਈ ਵੀ ਇਸ ਤਰ੍ਹਾਂ ਬੰਦਾ ਕਹੂਗਾ, ਜੀ ਕਿਹੜਾ ਸੰਨ ਚੱਲ ਰਿਹਾ ਹੈ? 2025 ਚੱਲ ਰਿਹਾ ਹੈ ਜੀ। ਜੀ ਕਿਹੜਾ ਚੱਲ ਰਿਹਾ ਹੈ? 2026 ਚੱਲ ਰਿਹਾ ਹੈ। ਤੇ ਜਦੋਂ ਇਹ ਸਿੱਧਾ ਹੀ ਹੈ, ਇਹਦੇ 'ਚ ਕੋਈ ਵੱਲ ਨਹੀਂ ਹੈ ਜੀ। ਕਿੰਨਾ ਸੰਨ ਚੱਲ ਰਿਹਾ, ਇਹ ਨਹੀਂ ਸਾਨੂੰ ਦੱਸਣਾ ਪਊਗਾ ਜੀ ਇੰਨੇ ਸਾਲ, 1500 ਸਾਲ ਹੋ ਗਏ ਯਿਸੂ ਮਸੀਹ ਨੂੰ। ਇਹ ਨਹੀਂ ਦੱਸਣਾ ਪਊਗਾ 1200 ਸਾਲ ਹੋ ਗਏ। ਇਹ ਨਹੀਂ ਦੱਸਣਾ ਪਊਗਾ 500 ਸਾਲ ਹੋ ਗਿਆ ਯਿਸੂ ਮਸੀਹ ਨੂੰ ਇਸ ਧਰਤੀ ਉੱਤੇ ਆਇਆ ਨੂੰ। ਅਸੀਂ ਇਹ ਕਹਿ ਸਕਦੇ ਹਾਂ ਜੀ ਕਿਹੜਾ ਸੰਨ ਚੱਲ ਰਿਹਾ ਹੈ? ਉਹ ਕਹੂਗਾ 2026 ਚੱਲ ਰਿਹਾ ਹੈ। ਅਸੀਂ ਕਹਿ ਸਕਦੇ ਹਾਂ ਕਿ ਕਾਕਾ, 2026 ਸਾਲ ਹੋ ਗਏ ਯਿਸੂ ਮਸੀਹ ਨੂੰ ਇਸ ਧਰਤੀ ਤੇ ਆਇਆ। 2000, ਕਿਉਂਕਿ ਸੰਨ ਜਿਹੜਾ ਚੱਲ ਰਿਹਾ ਹੈ, ਸੰਨ ਯਿਸੂ ਮਸੀਹ ਦੇ ਨਾਮ ਤੋਂ, ਸੰਨ ਯਿਸੂ ਤੋਂ ਸ਼ੁਰੂ ਹੋਇਆ, ਸੰਨ ਪੁੱਤ ਤੋਂ ਸ਼ੁਰੂ ਹੋਇਆ, ਸੰਨ ਬੇਟੇ ਤੋਂ ਸ਼ੁਰੂ ਹੋਇਆ। ਉਹ ਪਰਮੇਸ਼ਵਰ ਦਾ ਪੁੱਤ ਜਿਹੜਾ ਅਸਮਾਨ ਛੱਡ ਕੇ ਇਸ ਧਰਤੀ ਤੇ ਆਇਆ ਸੀਗਾ। ਪਰਮੇਸ਼ਵਰ ਨੇ ਕਲਾਮ 'ਚ ਲਿਖਿਆ, ਜਗਤ ਨਾਲ ਇੰਨਾ ਪਿਆਰ ਕੀਤਾ ਕਿ ਇੱਕ ਆਪਣਾ ਇਕਲੌਤਾ ਬੇਟਾ ਜਿਹੜਾ ਸੀ ਉਹ ਜਗਤ ਨੂੰ ਕੀ ਕਰ ਦਿੱਤਾ? ਕੁਰਬਾਨ ਕਰ ਦਿੱਤਾ। ਅੱਜ ਵਿਚਾਰ ਕਰੋ ਇਸ ਗੱਲ ਉੱਤੇ, ਅਮਲ ਕਰੋ ਕਿ ਪਰਮੇਸ਼ਵਰ ਦਾ ਕਲਾਮ ਸਾਨੂੰ ਕੀ ਸਿਖਾਉਂਦਾ। ਅੱਜ ਅਸੀਂ ਉਹਦੀ ਮਹਿਮਾ ਕਰਨ ਦੇ ਲਈ, ਅੱਜ ਅਸੀਂ ਉਹਦੀ ਆਰਾਧਨਾ ਕਰਨ ਦੇ ਲਈ ਇਸ ਜਗ੍ਹਾ ਦੇ ਉੱਤੇ ਇਕੱਠੇ ਹੋਏ ਹਾਂ। ਅੱਜ ਅਸੀਂ ਉਹਦੇ ਕੰਮਾਂ ਦਾ ਵਰਣਨ ਕਰਨ ਦੇ ਲਈ ਇਕੱਠੇ ਹੋਏ ਹਾਂ। ਔਰ ਸੰਨ ਜਿਹੜਾ ਸੀ ਉਹ ਯਿਸੂ ਮਸੀਹ ਤੋਂ ਸ਼ੁਰੂ ਹੋਇਆ ਔਰ ਆਕਾਸ਼ ਤੇ ਧਰਤੀ ਜਿਹੜੀ ਸੀ ਉਹ ਪਰਮੇਸ਼ਵਰ ਨੇ ਇਸ ਧਰਤੀ ਤੇ ਕੀ ਕੀਤੀ? ਉਤਪਤ ਕੀਤੀ। ਜੀਵ ਜੰਤੂ ਧਰਤੀ ਉੱਤੇ ਸਾਰਾ ਕੁਝ ਜੋ ਲੈ ਕੇ ਆਂਦੇ, ਪਰਮੇਸ਼ਵਰ ਨੇ ਆਦਮ ਨੂੰ ਕਿਹਾ, ਆਦਮ ਨੇ ਜਿਹੜਾ ਵੀ ਨਾਂ ਲਿਆ ਜਾਨਵਰ ਦਾ, ਉਹੀ ਹੀ ਨਾਮ ਜਾਨਵਰ ਦਾ ਪਰਮੇਸ਼ਵਰ ਨੇ ਰੱਖ ਦਿੱਤਾ। ਜੋ ਵੀ ਕਿਹਾ ਉਹੀ ਰੱਖ ਦਿੱਤਾ। ਔਰ ਧਰਤੀ ਉੱਤੇ ਹਰ ਜੀਵ ਜੰਤੂ, ਹਰ ਜੋ ਕੁਝ ਵੀ ਬਣਾਇਆ, ਇਨਸਾਨ ਪਰਮੇਸ਼ਵਰ ਨੇ ਆਪਣੇ ਹੱਥਾਂ ਦੇ ਨਾਲ ਮਿੱਟੀ ਦਾ ਪੁਤਲਾ ਬਣਾ ਕੇ ਆਪਣਾ ਸਾਹ ਉਹਦੇ ਵਿੱਚ ਫੂਕਿਆ। ਔਰ ਲਿਖਿਆ ਜਦ ਪਰਮੇਸ਼ਵਰ ਨੇ ਆਪਣਾ ਸਾਹ ਆਦਮ 'ਚ ਫੂਕਿਆ ਤੇ ਆਦਮ ਜਿੰਦੀ ਜਾਨ ਹੋ ਗਿਆ। ਇਨਸਾਨ ਰੱਬ ਨੇ ਬਣਾਇਆ।
ਇਨਸਾਨ ਪਰਮੇਸ਼ਵਰ ਨੇ ਬਣਾਇਆ, ਧਰਤੀ ਉੱਤੇ ਹਰ ਜੀਵ ਜੰਤੂ ਜਾਨਵਰ ਪਰਮੇਸ਼ਵਰ ਨੇ ਬਣਾਇਆ, ਆਕਾਸ਼ ਪਰਮੇਸ਼ਵਰ ਨੇ ਬਣਾਇਆ, ਦਿਨ ਧਰਤੀ ਪਰਮੇਸ਼ਵਰ ਨੇ ਬਣਾਈ, ਦਿਨ ਪਰਮੇਸ਼ਵਰ ਨੇ ਬਣਾਇਆ, ਰਾਤ ਪਰਮੇਸ਼ਵਰ ਨੇ ਬਣਾਈ, ਚੰਦ ਸੂਰਜ ਰੱਬ ਨੇ ਬਣਾਇਆ, ਜਿਹੜੇ ਪਰਮੇਸ਼ਵਰ ਦੇ ਹੁਕਮ ਨੂੰ ਕੀ ਕਰਦੇ ਨੇ? ਫਿਰ ਤੋਂ ਪੜਾਂਗੇ ਅਸੀਂ ਪਹਿਲੀ ਆਇਤ ਤੋਂ, ਉਤਪਤ।
ਆਦ ਵਿੱਚ ਪਰਮੇਸ਼ਵਰ ਨੇ
ਘਰੇ ਜਾ ਕੇ ਵੀ ਅਸੀਂ ਪੜ੍ਹਨਾ, ਅੰਡਰਲਾਈਨ ਕਰ ਲੀਜੀਏ।
ਆਦ ਵਿੱਚ ਪਰਮੇਸ਼ਵਰ ਨੇ ਆਕਾਸ਼ ਤੇ ਧਰਤੀ ਨੂੰ ਉਤਪਤ ਕੀਤਾ। ਧਰਤੀ ਬੇਡੋਲ ਤੇ ਸੁੰਨੀ ਸੀ ਅਤੇ ਡੂੰਘਾਈ ਉੱਤੇ ਹਨੇਰਾ ਸੀ।
ਹਾਲੇਲੂਇਆ। ਧਰਤੀ ਪਹਿਲਾਂ ਕੀ ਸੀਗੀ? ਧਰਤੀ ਬੇਡੌਲ ਤੇ ਸੁੰਜੀ, ਤੇ ਸਿਰਫ ਧਰਤੀ ਉੱਤੇ ਕੀ ਸੀਗਾ? ਹਨੇਰਾ ਸੀਗਾ, ਹੋਰ ਕੁਝ ਵੀ ਹੈਗਾ? ਹਨੇਰਾ ਸੀਗਾ। ਪ੍ਰਭੂ ਨੇ ਕਿਹਾ, ਉਹ ਇੱਕ ਕੀ ਬਣਾਈਏ? ਪ੍ਰਭੂ ਨੇ ਕੀ ਕੀਤਾ? ਕਹਿੰਦਾ, ਆਓ ਇੱਕ ਧਰਤੀ ਬਣਾਈਏ। ਧਰਤੀ ਬਣਾਈ। ਬਣਾਉਣ ਤੋਂ ਪਹਿਲਾਂ ਧਰਤੀ ਬੇਡੌਲ ਤੇ ਸੁੰਜੀ ਸੀਗੀ। ਅੱਜ ਧਰਤੀ ਅਸੀਂ ਸੋਚਦੇ ਹਾਂ ਜੀ ਉਹ ਬਹੁਤ ਅੱਛੀ ਲੋਕੇਸ਼ਨ ਹੈ ਜੀ, ਉਹ ਬਹੁਤ ਅੱਛੀ ਹੈ ਜੀ, ਨੈਚੁਰਲ ਚੀਜ਼ਾਂ ਜੀ ਉੱਥੇ, ਉੱਥੇ ਤਾਂ ਇਦਾਂ ਹੈ ਜੀ, ਉਹ ਤੇ ਇਦਾਂ ਦੇ ਪਹਾੜ ਨੇ ਜੀ, ਉੱਥੇ ਤਾਂ ਇੰਨਾ ਸੋਹਣਾ ਹੈ ਜੀ, ਉਹ ਮੁਲਕ ਇੰਨਾ ਸੋਹਣਾ ਹੈ, ਉਹ ਸ਼ਹਿਰ, ਉਹ ਸੂਬਾ, ਉਹ ਸਿਟੀ ਇੰਨੀ ਸੋਹਣੀ ਹੈ ਜੀ, ਉਹ ਦੇਸ਼ ਇੰਨਾ ਸੋਹਣਾ ਹੈ। ਇਹ ਲਿਖਿਆ, ਇਹ ਬਣਾਉਣ ਤੋਂ ਪਹਿਲਾਂ ਇਹ ਧਰਤੀ ਜਿਹੜੀ ਸੀ ਬੇਡੌਲ ਤੇ ਕੀ ਸੀਗੀ? ਸੁੰਜੀ ਸੀਗੀ। ਅੱਜ ਲੋਕ ਕਰੋੜਾਂ ਰੁਪਇਆ, ਅਰਬਾਂ ਰੁਪਈਆ ਕਮਾ ਰਹੇ ਨੇ, ਹੋਟਲ ਖੋਲ ਰਹੇ ਨੇ ਜੀ, ਉਹ ਜਗ੍ਹਾ ਦੇ ਉੱਤੇ ਅਸੀਂ ਹੋਟਲ ਬਣਾ ਰਹੇ ਹਾਂ, ਉਹ ਜਗ੍ਹਾ ਦੇ ਉੱਤੇ ਅਸੀਂ ਆਪਣੀ ਰਿਹਾਇਸ਼ ਕਰ ਰਹੇ ਹਾਂ, ਉਹ ਜਗ੍ਹਾ ਦੇ ਉੱਤੇ ਅਸੀਂ ਆਹ ਕਰ ਰਹੇ ਹਾਂ ਜੀ, ਹਿਮਾਚਲ 'ਚ ਕਰ ਰਹੇ ਹਾਂ ਜੀ, ਸ਼੍ਰੀਨਗਰ ਦੇ ਵਿੱਚ ਕਰ ਰਹੇ ਹਾਂ। ਧਰਤੀ ਦੇ ਉੱਤੇ ਕਹਿੰਦੇ ਜੀ ਧਰਤੀ ਤੇ ਸਵਰਗ ਵੇਖਣਾ, ਉੱਥੇ ਚਲੇ ਜਾਓ, ਸਵਰਗ ਵੇਖਣਾ ਉੱਥੇ ਚਲੇ ਜਾਓ, ਸਵਰਗ ਵੇਖਣਾ ਇੱਥੇ ਚਲੇ ਜਾਓ ਜੀ, ਉੱਥੇ ਤਾਂ ਸਵਰਗ ਹੈ ਜੀ, ਉਹ ਸ਼ਹਿਰ 'ਚ ਤਾਂ ਸਵਰਗ ਹੈ ਜੀ, ਉਹ ਮੁਲਕ 'ਚ ਤਾਂ ਸਵਰਗ ਹੈ, ਧਰਤੀ ਤੇ ਸਵਰਗ ਹੈ। ਪਰ ਸੋਚੋ ਕਿ ਇਹ ਸਵਰਗ ਜਿਹੜਾ ਧਰਤੀ ਤੇ ਬਣਾਇਆ, ਪਰਮੇਸ਼ਵਰ ਨੇ ਬਣਾਇਆ ਹੈ। ਧਰਤੀ ਤਾਂ ਸਿਰਫ ਕੀ ਸੀਗੀ? ਉੱਚੀ ਬੋਲੋ, ਧਰਤੀ ਕੀ ਸੀਗੀ ਪਹਿਲਾਂ? ਧਰਤੀ ਬੇਡੌਲ ਤੇ ਕੀ ਸੀ? ਸੁੰਜੀ ਸੀਗੀ, ਹਨੇਰੇ ਤੋਂ ਸਿਵਾ ਕੁਝ ਵੀ ਹੈਗਾ? ਸਿਰਫ ਹਨੇਰਾ ਹੀ ਸੀ ਧਰਤੀ ਦੇ ਉੱਤੇ। ਲਿਖਿਆ ਪਰਮੇਸ਼ਵਰ ਨੇ ਕਿਹਾ ਚਾਨਣ, ਤੇ ਤੁਰੰਤ ਕੀ ਹੋ ਗਿਆ? ਚਾਨਣ ਹੋ ਗਿਆ। ਹਾਂਜੀ।
ਅਤੇ ਪਰਮੇਸ਼ਵਰ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ।
ਪਰਮੇਸ਼ਵਰ ਦਾ ਆਤਮਾ ਕਿਹਦੇ ਉੱਤੇ ਠਹਿਰਦਾ ਸੀਗਾ? ਪਾਣੀਆਂ ਦੇ ਉੱਤੇ।
ਪਰਮੇਸ਼ਵਰ ਨੇ ਆਖਿਆ ਕਿ ਚਾਨਣ ਹੋਵੇ।
ਪਰਮੇਸ਼ਵਰ ਨੇ ਕਿਹਾ, ਰੱਬ ਨੇ ਕਿਹਾ, ਖੁਦਾ ਨੇ ਕਿਹਾ, ਯਹੋਵਾ ਨੇ ਕਿਹਾ ਕਿ ਚਾਨਣ ਹੋਵੇ।
ਤਾਂ ਚਾਨਣ ਹੋ ਗਿਆ।
ਹਾਲੇਲੂਇਆ। ਦੋਵੇਂ ਹੱਥ ਖੜੇ ਕਰਕੇ ਬੋਲੋ ਹਾਲੇਲੂਇਆ।
ਫਿਰ ਪੜ੍ਹਾਂਗੇ ਅਸੀਂ।
ਆਦਿ ਵਿੱਚ ਪਰਮੇਸ਼ਵਰ ਨੇ ਆਕਾਸ਼ ਤੇ ਧਰਤੀ ਨੂੰ ਉਤਪਤ ਕੀਤਾ। ਧਰਤੀ ਬੇਡੌਲ ਤੇ ਸੁੰਜੀ ਸੀ।
ਧਰਤੀ ਕੀ ਸੀਗੀ? ਧਰਤੀ ਬੇਡੌਲ ਤੇ ਸੁੰਜੀ ਸੀਗੀ। ਹਾਂਜੀ।
ਅਤੇ ਡੂੰਘਾਈ ਉੱਤੇ ਹਨੇਰਾ ਸੀ। ਅਤੇ ਪਰਮੇਸ਼ਵਰ ਦਾ ਆਤਮਾ
ਪਰਮੇਸ਼ਵਰ ਦਾ ਆਤਮਾ
ਪਾਣੀਆਂ ਉੱਤੇ ਸਿਉਂਦਾ ਸੀ।
ਪਾਣੀਆਂ ਦੇ ਉੱਤੇ ਸਿਉਂਦਾ ਸੀ। ਹਾਂਜੀ।
ਪਰਮੇਸ਼ਵਰ ਨੇ ਆਖਿਆ,
ਪਰਮੇਸ਼ਵਰ ਨੇ ਕਿਹਾ ਰੱਬ ਨੇ ਕਿਹਾ ਚਾਨਣ ਹੋਵੇ।
ਕਿ ਚਾਨਣ ਹੋਵੇ। ਤਾਂ ਚਾਨਣ ਹੋ ਗਿਆ।
ਚਾਨਣ ਹੋ ਗਿਆ।
ਤਾਂ ਪਰਮੇਸ਼ਵਰ ਨੇ ਚਾਨਣ ਨੂੰ ਡਿੱਠਾ ਭਈ ਚੰਗਾ ਹੈ। ਅਤੇ ਪਰਮੇਸ਼ਵਰ ਨੇ ਚਾਨਣ ਨੂੰ ਹਨੇਰੇ ਤੋਂ ਵੱਖਰਾ ਕੀਤਾ।
ਰੱਬ ਨੇ ਚਾਨਣ ਨੂੰ ਹਨੇਰੇ ਵਿੱਚੋਂ ਕੀ ਕੀਤਾ? ਵੱਖਰਾ ਕੀਤਾ।
ਪਰਮੇਸ਼ਵਰ ਨੇ ਚਾਨਣ ਨੂੰ ਦਿਨ ਆਖਿਆ।
ਫਿਰ ਚਾਨਣ ਨੂੰ ਦਿਨ ਦਾ ਦਰਜਾ ਦਿੱਤਾ।
ਤੇ ਹਨੇਰੇ ਨੂੰ ਰਾਤ ਆਖਿਆ।
ਹਨੇਰੇ ਨੂੰ ਰਾਤ ਦਾ ਦਰਜਾ ਦਿੱਤਾ। ਹੁਣ ਅਸੀਂ ਕਹਿੰਦੇ ਹਾਂ ਜੀ ਰਾਤ ਨੂੰ, ਅਸੀਂ ਕਹਿੰਦੇ ਹਾਂ ਦਿਨ ਨੂੰ। ਅਸੀਂ ਜਦੋਂ ਰਾਤ ਪੈ ਜਾਂਦੀ ਹੈ ਤੇ ਘਰਾਂ ਨੂੰ ਚੱਲ ਜਾਂਦੇ ਹਾਂ, ਦਿਨ ਆ ਜਾਂਦਾ ਤੇ ਘਰਾਂ ਵਿੱਚੋਂ ਨਿਕਲ ਆਉਂਦੇ ਹਾਂ। ਇਹ ਰਾਤ ਦਿਨ ਜਿਹੜਾ ਹੈ, ਇਹ ਪਰਮੇਸ਼ਵਰ ਨੇ ਬਣਾਇਆ, ਰੱਬ ਨੇ ਬਣਾਇਆ, ਜਿਹਦੀ ਅਸੀਂ ਕੀ ਕਰਨ ਆਏ ਹਾਂ ਅੱਜ? ਜਿਹਦੀ ਅਸੀਂ ਪ੍ਰਸਤਿਸ਼ ਕਰਨ ਆਏ ਹਾਂ, ਜਿਹਦੀ ਅਸੀਂ ਆਰਾਧਨਾ ਕਰਨ ਆਏ ਹਾਂ, ਜਿਹਦੇ ਕੰਮਾਂ ਦਾ ਵਰਣਨ ਕਰਨ ਆਏ ਹਾਂ। ਕਲਾਮ ਚ ਕੀ ਇਹ ਰੱਬ ਦੇ ਕੰਮ ਨੇ। ਆਕਾਸ਼ ਤੇ ਧਰਤੀ ਨੂੰ ਉਤਪਤ ਕੀਤਾ, ਇਹ ਰੱਬ ਦਾ ਕੰਮ ਹੈ। ਧਰਤੀ ਦੇ ਉੱਤੇ ਅੰਬਰ ਨੂੰ ਬਣਾਇਆ, ਰੱਬ ਦਾ ਕੰਮ ਹੈ। ਪਾਣੀਆਂ ਨੂੰ ਇੱਕ ਜਗ੍ਹਾ ਤੇ ਸਮੁੰਦਰਾਂ 'ਚ ਇਕੱਠਾ ਕੀਤਾ, ਇਹ ਰੱਬ ਦਾ ਕੰਮ ਹੈ। ਤਾਰਿਆਂ ਨੂੰ ਖੜਾ ਕੀਤਾ, ਖਿਲਾਰਿਆ ਅਸਮਾਨ ਤੇ, ਇਹ ਪਰਮੇਸ਼ਵਰ ਦਾ ਕੰਮ ਹੈ। ਸੂਰਜ ਨੂੰ ਖੜਾ ਕੀਤਾ, ਇਹ ਪਰਮੇਸ਼ਵਰ ਦਾ ਕੰਮ ਹੈ। ਚੰਦਰਮੇ ਨੂੰ ਉੱਤੇ ਲਮਕਾ ਦਿੱਤਾ, ਇਹ ਪਰਮੇਸ਼ਵਰ ਦਾ ਕੰਮ ਹੈ। ਆਦਮ ਨੂੰ ਮਿੱਟੀ ਦਾ ਪੁਤਲਾ ਬਣਾ ਕੇ ਉਹਦੇ ਵਿੱਚ ਆਪਣਾ ਸਾਹ ਫੂਕ ਦਿੱਤਾ, ਇਹ ਪਰਮੇਸ਼ਵਰ ਦਾ ਕੰਮ ਹੈ। ਇਹਨਾਂ ਕੰਮਾਂ ਦਾ ਜ਼ਿਕਰ ਕਰੋ ਆਪਣੀ ਲਾਈਫ 'ਚ, ਇਹਨਾਂ ਕੰਮਾਂ ਦਾ ਜ਼ਿਕਰ ਕਰੋ ਦੁਨੀਆ ਤੇ ਕਿ ਇਹ ਪਰਮੇਸ਼ਵਰ ਦੇ ਕੰਮ ਨੇ। ਪਰਮੇਸ਼ਵਰ ਸਿਰਫ ਲੰਗੜਿਆਂ, ਅੰਨਿਆਂ, ਲੂਲਿਆਂ ਨੂੰ ਚੰਗਾ ਨਹੀਂ ਕਰਦਾ। ਪਰਮੇਸ਼ਵਰ ਸਿਰਫ ਬਿਮਾਰਾਂ ਨੂੰ ਚੰਗਾ ਨਹੀਂ ਕਰਦਾ। ਪਰਮੇਸ਼ਵਰ ਤੇ ਆਕਾਸ਼ ਤੇ ਧਰਤੀ ਨੂੰ ਬਣਾਉਣ ਵਾਲਾ ਪਰਮੇਸ਼ਵਰ ਹੈ। ਸਿਰਫ ਉਹ ਬਿਮਾਰਾਂ ਨੂੰ ਚੰਗਾ ਕਰਨ ਵਾਲਾ ਪਰਮੇਸ਼ਵਰ ਨਹੀਂ। ਪਰਮੇਸ਼ਵਰ ਸਿਰਫ ਬਦਰੂਆਂ ਨੂੰ ਕੱਢਣ ਵਾਲਾ ਪਰਮੇਸ਼ਵਰ ਨਹੀਂ ਆ ਜੀ। ਬਿਮਾਰ ਚੰਗਾ ਜੀ, ਕੈਂਸਰ ਦਾ ਮਰੀਜ਼ ਨੂੰ ਚੰਗਾ ਕਰਨ ਵਾਲਾ ਪਰਮੇਸ਼ਵਰ ਨਹੀਂ ਸਿਰਫ ਉਹ। ਉਹ ਕਹਿੰਦੇ ਜੀ ਅਸੀਂ ਕੈਂਸਰ ਦਾ ਮਰੀਜ਼ ਲੈ ਆਉਂਦੇ ਹਾਂ, ਤੁਸੀਂ ਠੀਕ ਕਰ ਦਿਓ। ਅਸੀਂ ਅੰਨੇ ਨੂੰ ਲੈ ਆਉਂਦੇ ਹਾਂ, ਤੁਸੀਂ ਠੀਕ ਕਰ ਦਿਓ। ਅਸੀਂ ਬਿਮਾਰ ਨੂੰ ਲੈ ਆਉਂਦੇ ਹਾਂ, ਤੁਸੀਂ ਠੀਕ ਕਰ ਦਿਓ। ਉਹਨਾਂ ਨੂੰ ਕਹੋ ਕਿ ਪਰਮੇਸ਼ਵਰ ਸਿਰਫ ਬਿਮਾਰਾਂ ਨੂੰ ਚੰਗਾ ਕਰਨ ਵਾਲਾ ਨਹੀਂ, ਪਰਮੇਸ਼ਵਰ ਤੇ ਉਹ ਹੈ ਜਿਹੜਾ ਆਕਾਸ਼ ਤੇ ਧਰਤੀ ਨੂੰ ਬਣਾਉਣ ਵਾਲਾ ਪਰਮੇਸ਼ਵਰ ਹੈ। ਉਹਦਾ ਨਾਮ ਯੀਸ਼ੂ ਮਸੀਹ ਹੈ। ਯੀਸ਼ੂ ਮਸੀਹ ਉਹਦਾ ਨਾਮ ਹੈ।
ਉਹ ਪਰਮੇਸ਼ਵਰ ਹੈ। ਅਸੀਂ ਕਹਿੰਦੇ ਜੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਬਿਮਾਰ ਚੰਗੇ ਹੁੰਦੇ ਨੇ। ਸਿਰਫ ਬਿਮਾਰ ਨਹੀਂ ਚੰਗੇ ਹੁੰਦੇ, ਯਿਸੂ ਮਸੀਹ ਦੇ ਨਾਮ ਦੇ ਵਿੱਚ ਸੂਰਜ ਆਪਣੀ ਜਗ੍ਹਾ ਤੇ ਚਲਾ ਜਾਂਦਾ ਹੈ, ਚੰਦਰਮਾ ਆਪਣੀ ਜਗ੍ਹਾ ਤੇ ਚਲਾ ਜਾਂਦਾ ਹੈ। ਯਿਸੂ ਮਸੀਹ ਦੇ ਨਾਮ ਦੇ ਵਿੱਚ ਰਾਤ ਪੈ ਜਾਂਦੀ ਹੈ, ਯਿਸੂ ਮਸੀਹ ਦੇ ਨਾਮ ਦੇ ਵਿੱਚ ਦਿਨ ਚੜ ਜਾਂਦਾ ਹੈ। ਕਹਿੰਦਾ ਉਹਨੇ ਚਾਨਣ ਨੂੰ ਦਿਨ ਆਖਿਆ ਤੇ ਹਨੇਰੇ ਨੂੰ ਰਾਤ ਆਖਿਆ। ਧਰਤੀ ਪਹਿਲਾਂ ਕੀ ਸੀਗੀ? ਬਿਡੌਲ ਤੇ ਸੁੰਜੀ ਸੀਗੀ। ਤੁਸੀਂ ਗੱਲ ਕਰੋਗੇ, ਪਰਮੇਸ਼ਵਰ ਦਾ ਆਤਮਾ ਤੁਹਾਡੇ ਵਿੱਚ ਉਤਰੂਗਾ, ਕੋਈ ਬੰਦਾ ਤੁਹਾਡੇ ਨਾਲ ਗੱਲ ਨਹੀਂ ਕਰ ਸਕੂਗਾ। ਜਦੋਂ ਤੁਸੀਂ ਗੱਲ ਕਰਨ ਦੇ ਲਈ ਤਿਆਰ ਹੋਵੋਗੇ, ਪੁੱਛੋਗੇ ਕਿ ਕੀ ਸੀਗਾ ਪਹਿਲਾਂ? ਕਲਾਮ 'ਚ ਲਿਖਿਆ ਧਰਤੀ ਬਿਡੌਲ ਤੇ ਕੀ ਸੀਗੀ? ਪਰਮੇਸ਼ਵਰ ਨੇ ਆਕਾਸ਼ ਤੇ ਧਰਤੀ ਨੂੰ ਕੀ ਕੀਤਾ? ਉਤਪਤ ਕੀਤਾ। ਸ਼ਬਦ ਨਾਲ, ਸ਼ਬਦ ਨਾਲ ਸਭ ਕੁਝ ਰਚਿਆ ਗਿਆ। ਅਸੀਂ ਇਹ ਤਾਂ ਮੰਨਦੇ ਹਾਂ ਕਿ ਸ਼ਬਦ ਦੇ ਨਾਲ ਸਭ ਕੁਝ ਰਚਿਆ, ਸ਼ਬਦ ਨਾਲ ਬਣਿਆ ਸਾਰਾ ਕੁਝ। ਤੇ ਉਹ ਸ਼ਬਦ ਕੌਣ ਸੀਗਾ? ਉਹ ਕਿੰਨੇ ਰਚਿਆ ਸ਼ਬਦ ਨਾਲ, ਹੁਕਮ ਨਾਲ ਕਿੰਨੇ ਬਣਾਇਆ? ਪਰਮੇਸ਼ਵਰ ਨੇ ਆਪਣੇ ਹੁਕਮ ਦੇ ਨਾਲ ਸਭ ਕੁਝ ਉਤਪਤ ਕੀਤਾ। ਪਰਮੇਸ਼ਵਰ ਨੇ ਆਪਣੇ ਹੁਕਮ ਦੇ ਨਾਲ ਧਰਤੀ ਦੇ ਉੱਤੇ ਹਨੇਰਾ ਕੀਤਾ, ਆਪਣੇ ਹੁਕਮ ਨਾਲ ਦਿਨ ਕੀਤਾ, ਆਪਣੇ ਹੁਕਮ ਨਾਲ ਪਾਣੀਆਂ ਨੂੰ ਇੱਕ ਜਗ੍ਹਾ ਉੱਤੇ ਇਕੱਠਾ ਕੀਤਾ, ਆਪਣੇ ਹੁਕਮ ਨਾਲ ਆਸਮਾਨ ਤੇ ਤਾਰਿਆਂ ਨੂੰ ਫਿੱਟ ਕੀਤਾ, ਆਪਣੇ ਹੁਕਮ ਦੇ ਨਾਲ ਅਸਮਾਨ ਦੇ ਉੱਤੇ ਚੰਦਰਮੇ ਨੂੰ ਫਿੱਟ ਕੀਤਾ, ਆਪਣੇ ਹੁਕਮ ਦੇ ਨਾਲ ਅਸਮਾਨ ਦੇ ਉੱਤੇ ਸੂਰਜ ਨੂੰ ਫਿੱਟ ਕੀਤਾ। ਉਹਦਾ ਨਾਮ ਯੀਸ਼ੂ ਮਸੀਹ ਹੈ। ਯੀਸ਼ੂ ਮਸੀਹ ਉਹਦਾ ਨਾਮ ਹੈ। ਅੱਜ ਤੁਸੀਂ ਇਸ ਵਚਨ ਦੇ ਪ੍ਰਕਾਸ਼ ਨੂੰ ਲੈ ਕੇ ਜਾਓਗੇ ਤੇ ਵਚਨ ਤੁਹਾਡੀ ਲਾਈਫ 'ਚ ਕੰਮ ਕਰੂਗਾ ਇਸ ਪੂਰੇ ਸਾਲ ਦੇ ਵਿੱਚ। ਫਿਰ ਪੜਾਂਗੇ ਅਸੀਂ ਇਸੇ ਵਚਨ ਨੂੰ।
ਆਦ ਵਿੱਚ ਪਰਮੇਸ਼ਵਰ ਨੇ ਆਕਾਸ਼ ਅਤੇ ਧਰਤੀ ਨੂੰ ਉਤਪਤ ਕੀਤਾ। ਧਰਤੀ ਬੇਡੋਲ ਤੇ ਸੁੰਜੀ ਸੀ।
ਧਰਤੀ ਕੀ ਸੀਗੀ ਪਹਿਲਾਂ? ਧਰਤੀ ਪਹਿਲਾਂ ਬਿਡੋਲ ਤੇ ਸੁੰਜੀ ਸੀਗੀ।
ਅਤੇ ਪਰਮੇਸ਼ਵਰ ਦਾ ਅਤੇ ਡੂੰਘਾਈ ਉੱਤੇ ਹਨੇਰਾ ਸੀ।
ਸਿਰਫ ਡੂੰਘਾਈ ਦੇ ਉੱਤੇ ਕੀ ਸੀਗਾ? ਹਨੇਰਾ।
ਅਤੇ ਪਰਮੇਸ਼ਵਰ ਦਾ ਆਤਮਾ
ਪਰਮੇਸ਼ਵਰ ਦਾ ਆਤਮਾ
ਪਾਣੀਆਂ ਉੱਤੇ ਸਿਉਂਦਾ ਸੀ।
ਪਾਣੀਆਂ ਦੇ ਉੱਤੇ ਚੱਲਦਾ ਸੀਗਾ।
ਪਰਮੇਸ਼ਵਰ ਨੇ ਆਖਿਆ,
ਪਰਮੇਸ਼ਵਰ ਨੇ ਆਖਿਆ ਸੀਗਾ
ਕਿ ਚਾਨਣ ਹੋਵੇ, ਤਾਂ ਚਾਨਣ ਹੋ ਗਿਆ।
ਚਾਨਣ ਹੋਵੇ, ਚਾਨਣ ਹੋ ਗਿਆ।
ਤਾਂ ਪਰਮੇਸ਼ਵਰ ਨੇ ਚਾਨਣ ਨੂੰ ਡਿਠਾ।
ਪਰਮੇਸ਼ਵਰ ਨੇ ਚਾਨਣ ਨੂੰ ਡਿੱਠਾ।
ਭਈ ਚੰਗਾ ਹੈ।
ਚੰਗਾ ਹੈ।
ਅਤੇ ਪਰਮੇਸ਼ਵਰ ਨੇ ਚਾਨਣ ਨੂੰ
ਪਰਮੇਸ਼ਵਰ ਨੇ ਚਾਨਣ ਨੂੰ
ਹਨੇਰੇ ਤੋਂ ਵੱਖਰਾ ਕੀਤਾ।
ਹਨੇਰੇ ਚੋਂ ਵੱਖਰਾ ਕੀਤਾ।
ਪਰਮੇਸ਼ਵਰ ਨੇ ਚਾਨਣ ਨੂੰ ਦਿਨ ਆਖਿਆ।
ਰੱਬ ਨੇ ਚਾਨਣ ਨੂੰ ਦਿਨ ਆਖਿਆ।
ਤੇ ਹਨੇਰੇ ਨੂੰ ਰਾਤ ਆਖਿਆ।
ਹਨੇਰੇ ਨੂੰ ਰਾਤ ਆਖਿਆ।
ਸੋ ਸੰਝ ਤੇ ਸਵੇਰ ਪਹਿਲਾ ਦਿਨ ਹੋਇਆ।
ਸੰਝ ਤੇ ਸਵੇਰ ਕੀ ਹੋਇਆ? ਉਸ ਦਿਨ ਪ੍ਰਭੂ ਨੇ ਜਿੱਦਣ ਬਣਾਇਆ ਸੀ, ਉਸ ਦਿਨ ਸੰਝ ਤੇ ਸਵੇਰ ਕੀ ਸੀਗਾ? ਪਹਿਲਾ ਦਿਨ ਸੀਗਾ ਇਸ ਧਰਤੀ ਉੱਤੇ, ਪਹਿਲਾ। ਫਿਰ ਪੜਾਂਗੇ ਅਸੀਂ ਪਹਿਲੀ ਆਇਤ ਨੂੰ ਹੀ, ਉਸੇ ਨੂੰ ਹੀ, 118 ਨੰਬਰ ਜ਼ਬੂਰ, ਉਹਦੀ 24 ਆਇਤ ਨੂੰ ਪੜਾਂਗੇ ਅਸੀਂ।
ਇਹ ਦਿਨ ਯਹੋਵਾ ਨੇ ਬਣਾਇਆ ਹੈ।
ਜ਼ੋਰ ਨਾਲ ਤਾਲੀ ਲਗਾਓ। ਇਸ ਤੋਂ ਪਹਿਲਾਂ ਧਰਤੀ ਕੀ ਸੀਗੀ? ਉੱਚੀ ਬੋਲੋ। ਇਸ ਤੋਂ ਪਹਿਲਾਂ ਧਰਤੀ ਕੀ ਸੀਗੀ? ਬਿਡੋਲ ਤੇ ਕੀ ਸੀਗੀ? ਸੁੰਜੀ। ਹੁਣ ਇਹ ਦਿਨ ਕਿਹਨੇ ਬਣਾਇਆ? ਯਹੋਵਾ ਨੇ ਬਣਾਇਆ। ਜਿਸ ਦਿਨ ਵਿੱਚ ਬਹਿ ਕੇ ਤੁਸੀਂ ਗੱਲਾਂ ਕਰਦੇ ਹੋ ਨਾ, ਜਿਸ ਦਿਨ ਵਿੱਚ ਬਹਿ ਕੇ ਤੁਸੀਂ ਗੱਲਾਂ ਕਰਦੇ ਹੋ, ਇਹ ਦਿਨ ਵੀ ਯਹੋਵਾ ਨੇ ਬਣਾਇਆ ਹੈ। ਇਹ ਦਿਨ ਵੀ ਪਰਮੇਸ਼ਵਰ ਨੇ ਬਣਾਇਆ ਹੈ। ਉਹਦਾ ਨਾਮ ਯੀਸ਼ੂ ਮਸੀਹ ਹੈ। ਯਿਸੂ ਮਸੀਹ ਉਹਦਾ ਨਾਮ ਹੈ। ਇੱਕ ਭਜਨ ਹੈਗਾ ਨਾ, ਯਿਸੂ ਉਹਦਾ, ਕਿੱਦਾਂ ਹੈ ਭਾਈ ਆਜ਼ਾਦ ਮਸੀਹ? ਯਿਸੂ ਉਹਦਾ ਨਾਮ ਹੈ। ਹਾਂਜੀ, ਉਹਨੂੰ ਯਾਦ ਹੈ ਤੇ ਤੁਹਾਨੂੰ ਨਹੀਂ ਯਾਦ। ਬੋਲੋ।
ਪੁੱਛਦੇ ਨੇ ਸਾਰੇ ਤੇਰਾ ਨਾਤਾ ਕਿਹਦੇ ਨਾਲ ਏ?
ਤਾਲੀ ਵਜਾ ਕੇ ਮਗਰ ਬੋਲੇ ਆਜ਼ਾਦ ਮਸੀਹ ਦੇ।
ਨਾਤਾ ਕਿਹਦੇ ਨਾਲ, ਮੇਰਾ ਨਾਤਾ ਕਿਹਦੇ ਨਾਲ ਏ?
ਫਿਰ ਸ਼ੁਰੂ ਤੋਂ ਬੋਲੋ। ਪੁੱਛਦੇ ਨੇ ਮੈਨੂੰ ਸਾਰੇ, ਮੇਰੇ ਪਿੱਛੇ ਬੋਲੋ, ਪੁੱਛਦੇ ਨੇ ਮੈਨੂੰ ਸਾਰੇ, ਤੇਰਾ ਨਾਤਾ ਕਿਹਦੇ ਨਾਲ ਹੈ? ਤੇਰਾ ਨਾਤਾ ਕਿਹਦੇ ਨਾਲ ਹੈ? ਕਿਹਦੇ ਨਾਲ ਹੈ ਆਜ਼ਾਦ ਮਸੀਹ?
ਯਿਸੂ ਉਹਦਾ ਨਾਮ ਏ।
ਸਭ ਤਾਲੀ ਵਜਾਓ।
ਯਿਸੂ ਉਹਦਾ ਨਾਮ ਏ।
ਸਭ ਤਾਲੀ ਵਜਾਓ।
ਯਿਸੂ ਉਹਦਾ ਨਾਮ ਏ। ਯਿਸੂ ਉਹਦਾ ਨਾਮ ਏ।
ਯਿਸੂ, ਆਪਣੀ ਹੱਥ ਨੂੰ ਖੜਾ ਕਰਕੇ ਕਹੋ,
ਯਿਸੂ ਉਹਦਾ ਨਾਮ ਏ।
ਯਿਸੂ ਉਹਦਾ ਨਾਮ ਹੈ।
ਉਹਦਾ ਨਾਮ ਏ।
ਇੱਕ ਹੱਥ ਨੂੰ ਖੜਾ ਕਰਕੇ, ਉਂਗਲ ਖੜੀ ਕਰਕੇ ਕਹੋ,
ਪੁੱਛਦੇ ਨੇ ਸਾਰੇ ਮੇਰਾ ਨਾਤਾ ਕਿਹਦੇ ਨਾਲ ਏ, ਨਾਤਾ ਕਿਹਦੇ ਨਾਲ ਏ, ਨਾਤਾ ਕਿਹਦੇ ਨਾਲ ਏ।
ਨਾਤਾ ਕਿਹਦੇ ਨਾਲ ਏ?
ਪੁੱਛਦੇ ਨੇ ਸਾਰੇ ਤੇਰਾ ਨਾਤਾ ਕਿਹਦੇ ਨਾਲ ਏ, ਨਾਤਾ ਕਿਹਦੇ ਨਾਲ ਏ, ਨਾਤਾ ਕਿਹਦੇ ਨਾਲ ਏ।
ਮੇਰੇ ਮੈਨੂੰ ਨਾਤਾ ਕਿਹਦੇ। ਤੁਹਾਨੂੰ ਪੁੱਛਣਗੇ ਨਾ ਕਿ ਕਿਹਦੇ ਨਾਲ ਤੁਹਾਡਾ ਨਾਤਾ ਹੈ, ਕਿੱਥੇ ਜਾਂਦੇ ਹੋ ਤੁਸੀਂ, ਕੌਣ ਹੋ ਤੁਸੀਂ, ਕਿਉਂ ਯਿਸੂ ਉਹਦਾ
ਕੱਲਾ
ਨਾਮ।
ਹਾਂਜੀ, ਗਾਓ ਗਾਓ।
ਕੱਲਾ ਕੱਲਾ ਪੁੱਛੇ ਨਾਲੇ ਪੁੱਛਦਾ ਜਹਾਨ ਏ।
ਸਭ ਗਾਓ।
ਪੁੱਛਦਾ ਜਹਾਨ।
ਨਾਲੇ ਪੁੱਛਦਾ ਜਹਾਨ।
ਓਹੋ।
ਕੱਲਾ ਕੱਲਾ ਪੁੱਛੇ ਨਾਲੇ
ਪੁੱਛਦਾ ਜਹਾਨ ਏ।
ਪੁੱਛਦਾ ਜਹਾਨ ਏ, ਪੁੱਛਦਾ ਜਹਾਨ ਏ।
ਸ਼ਰੇਆਮ ਸਾਰਿਆਂ ਨੂੰ ਦੱਸਾਂ।
ਸ਼ਰੇਆਮ ਸਾਰਿਆਂ ਨੂੰ ਦੱਸਾਂ।